ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀਓ। ਅਸੀਂ ਪਰਸੋਂ ਵੀ LIVE ਹੋਏ ਸੀਗੇ ਤੇ ਪਰਸੋਂ ਅਸੀਂ ਕੁਝ ਗੱਲਾਂ ਬਾਤਾਂ ਕੀਤੀਆਂ ਸੀ ਡਾਕਟਰ ਬੇਅੰਤ ਸਿੰਘ ਜੀ ਨਾਲ। ਡਾਕਟਰ ਸਾਹਿਬ ਸਾਡੇ ਕੋਲ ਅੱਜ ਵੀ ਪਹੁੰਚ ਚੁੱਕੇ ਨੇ। ਉਹਦੀ ਕੰਟੀਨਿਊਏਸ਼ਨ 'ਚ ਆਪਾਂ ਹੋਰ ਗੱਲਾਂ ਵੀ ਕਰਨੀਆਂ, ਕਿਉਂਕਿ ਉਸ ਦਿਨ ਵੀ ਇਹਨਾਂ ਦੀ ਕਾਫੀ ਟੀਮਾਂ ਜਿਹੜੀਆਂ ਉਹ ਸਾਰੇ ਪਾਸੇ ਗਈਆਂ ਵੀ ਗਈਆਂ ਸੀ। ਤਣੇ ਦੀ ਗੁਲਾਬੀ ਸੁੰਡੀ ਦੇ ਬਾਬਤ ਜੋ ਕੁਛ ਵੀ ਕੋਈ ਭਰਮ ਭੁਲੇਖੇ ਜੇ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨਜਿੱਠਣ ਦੇ ਲਈ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਤੁਸੀਂ ਛੁੱਟੀ ਵਾਲੇ ਦਿਨ ਵੀ ਸਾਡੇ ਛੋਟੇ ਜਿਹੇ ਇੱਕੋ ਕਹਿ ਲਓ ਰੁਕੇ ਤੇ ਤੁਸੀਂ ਸਾਡੇ ਕੋਲ ਪਹੁੰਚੇ ਹੋ, ਕਿਉਂਕਿ ਸਾਡਾ ਮੰਤਵ ਇਹੀ ਹੈ ਵੀ ਅਸੀਂ ਵੱਧ ਤੋਂ ਵੱਧ ਕਿਸਾਨਾਂ ਦੀ ਸੇਵਾ ਕਰ ਸਕੀਏ। ਬਹੁਤ ਹਾਂਜੀ, ਤੁਹਾਡਾ ਪਹਿਲਾਂ ਤਾਂ ਅਸੀਂ ਧੰਨਵਾਦ ਵੀ ਕਰਦੇ ਹਾਂ, ਜੀ ਆਇਆਂ ਵੀ ਕਰਦੇ ਹਾਂ ਜੀ।
ਧੰਨਵਾਦ ਸ਼ਰਮਾ ਜੀ,
ਡਾਕਟਰ ਸਾਹਿਬ, ਪਿਛਲੀ ਗੱਲ ਦੀ ਕੰਟੀਨਿਊਏਸ਼ਨ 'ਚ ਆਪਾਂ ਗੱਲ ਅੱਗੇ ਤੋਰਦੇ ਹਾਂ। ਤੁਹਾਡੀਆਂ ਟੀਮਾਂ ਹੋਰ ਵੀ ਗਈਆਂ, ਪਰਸੋਂ ਵੀ ਗਈਆਂ ਸੀ। ਹੁਣ ਤੱਕ ਜੇ ਆਪਾਂ ਕਹੀਏ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਤਕਰੀਬਨ ਸਰਵੇ ਕੀਤੇ ਨੇ, ਕਿੰਨੀਆਂ ਥਾਵਾਂ ਸਰਵੇ ਕੀਤੇ ਨੇ, ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਵੀ ਇਹਦਾ ਹਮਲੇ ਦਾ ਵੀ ਆ ਵੇਖਣ ਨੂੰ ਮਿਲਦਾ ਜਿਹੜੇ ਚਿੰਨ੍ਹ ਹੈਗੇ ਨੇ ਉਹ ਹੈਗੇ ਨੇ? ਕਿਉਂਕਿ ਕਈ ਅਖਬਾਰਾਂ 'ਚ, ਕਈ ਹੋਰ ਸੋਸ਼ਲ ਮੀਡੀਆ ਸਾਈਟਾਂ 'ਤੇ ਬੜਾ ਵਧਾ ਚੜ੍ਹਾ ਕੇ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਲੀਜ਼ ਤੁਸੀਂ ਆਪਣੇ ਮੂੰਹੋਂ ਕਹੋਗੇ, ਕਿਉਂਕਿ ਡਾਕਟਰ ਬੇਅੰਤ ਸਿੰਘ ਦੀ ਸਪੈਸ਼ਲਾਈਜੇਸ਼ਨ ਹੈ ਹੀ ਤਣੇ ਗੁਲਾਬੀ ਸੁੰਡੀ ਤੇ ਹੀ ਹੈ। ਡਾਕਟਰ ਸਾਹਿਬ, ਪਲੀਜ਼ ਤੁਸੀਂ ਦੱਸੋ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਹਾਂਜੀ ਹਾਂਜੀ।
ਮੇਰਾ ਤਾਰੁਫ਼ ਕਰਾਉਣ ਲਈ ਦੁਬਾਰਾ ਫਿਰ ਅੱਜ ਤੁਹਾਡੇ ਨਾਲ ਸਰੋਤਿਆਂ ਦੇ ਰੂਬਰੂ ਹੋਣ ਲਈ।
ਹਾਂਜੀ
ਕਿਸਾਨ ਵੀਰੋ, ਪਿਛਲੇ ਕੁਝ ਕੁ ਸਮੇਂ ਤੋਂ ਉੱਪਰ ਸਾਨੂੰ ਕਣਕ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈਗਾ।
ਜੀ।
ਤੇ ਇਸ ਬਾਬਤ ਯੂਨੀਵਰਸਿਟੀ ਦੀਆਂ ਟੀਮਾਂ, ਮਹਿਕਮਾ ਖੇਤੀਬਾੜੀ ਦੀਆਂ ਟੀਮਾਂ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮਰ ਐਡਵਾਈਜ਼ਰੀ ਸਲਾਹਕਾਰ ਸਰਵਿਸ, ਸਾਰੇ ਹੀ ਅਦਾਰੇ ਜਿਹੜੇ ਹੈਗੇ ਨੇ ਲਗਾਤਾਰ ਖੇਤਾਂ ਦੇ ਵਿੱਚ ਹੈਗੇ ਨੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਥੋਂ ਵੀ ਸਾਨੂੰ ਕਿਤੋਂ ਖਬਰ ਮਿਲਦੀ ਹੈ, ਅਸੀਂ ਉੱਥੇ ਪਹੁੰਚ ਕੇ ਜਾਂਚ ਕਰੀਏ ਕਿ ਕਿੰਨਾ ਕੁ ਹਮਲਾ ਹੈਗਾ।
ਜੀ।
ਜਿੱਥੋਂ ਤੱਕ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਕਿਹੜੇ ਕਿਹੜੇ ਜਗ੍ਹਾ ਤੇ ਤੁਸੀਂ ਜਾ ਚੁੱਕੇ ਹੋ, ਪਿਛਲੇ ਹਫਤੇ ਦੀ ਜੇ ਮੈਂ ਗੱਲ ਕਰਾਂ, ਮੈਂ ਖੁਦ ਸੰਗਰੂਰ, ਪਟਿਆਲਾ, ਆਪਣਾ ਬਰਨਾਲਾ, ਮਲੇਰਕੋਟਲਾ, ਬਠਿੰਡਾ, ਮਾਨਸਾ, ਇਹ ਸਾਰੇ ਅਜਿਹੇ ਡਿਸਟ੍ਰਿਕਟ ਨੇ ਜੋ ਮੈਂ ਔਰ ਮੇਰੇ ਸਾਥੀਆਂ ਨੇ ਕਵਰ ਕੀਤੇ ਤੇ ਲਗਭਗ ਅਸੀਂ 300-400 ਏਕੜ ਏਰੀਆ ਕਵਰ ਕੀਤਾ ਅਲੱਗ-ਅਲੱਗ ਥਾਵਾਂ ਅਲੱਗ-ਅਲੱਗ ਥਾਵਾਂ ਦੇ ਉੱਪਰ ਜਾ ਕੇ।
ਹਾਂਜੀ। ਜੀ। ਜੀ। ਅਲੱਗ-ਅਲੱਗ ਥਾਂ ਤੇ, ਅਲੱਗ-ਅਲੱਗ ਜ਼ਿਲ੍ਹਿਆਂ 'ਚ।
ਹਾਂ, ਤੇ ਜੇ ਅਸੀਂ ਉਸ ਦਿਨ ਜਿਹੜੇ 2 ਦਿਨ 3 ਦਿਨ ਅਸੀਂ ਸਰਵੇ ਕੀਤੇ, ਜੇ ਉਹਨਾਂ ਦੇ ਬੇਸ ਦੇ ਉੱਪਰ ਕਹੀਏ ਤਾਂ ਸਾਨੂੰ 96% ਏਰੀਆ ਸੀ ਜਿੱਥੇ ਸਾਨੂੰ ਕਿਤੇ ਕੋਈ ਕਣਕ ਦੀ ਤਣੇ ਦੀ ਗੁਲਾਬੀ ਸੁੰਡੀ ਦਾ ਕੋਈ ਹਮਲਾ ਨਹੀਂ ਮਿਲਿਆ।
ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਤੇ ਲਗਭਗ 2-3% ਏਰੀਏ ਦੇ ਉੱਪਰ ਸਾਨੂੰ ਥੋੜਾ ਬਹੁਤ ਹਮਲਾ ਦੇਖਣ ਨੂੰ ਮਿਲਿਆ, ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਕਿ ਬਿਨਾਂ ਕਿਸੇ ਕੀਟਨਾਸ਼ਕ ਦੇ ਅਪਲਾਈ ਕੀਤੇ ਤੇ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹੈਗੇ ਆ।
ਬਿਲਕੁਲ ਠੀਕ ਹੈ ਜੀ।
ਪਰ 1-2% ਏਰੀਆ ਹੈਗਾ ਸੀ ਜਿੱਥੇ ਸਾਨੂੰ ਲੱਗਦਾ ਸੀ ਕਿ ਹਮਲਾ ਹੈਗਾ ਤੇ ਸਾਨੂੰ ਕਿਸੇ ਨਾ ਕਿਸੇ ਇੰਟਰਵੈਂਸ਼ਨ ਦੀ ਲੋੜ ਆ, ਕਿਸੇ ਉਪਚਾਰ ਦੀ ਲੋੜ ਆ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਹੁਣ ਉਹ ਗੱਲ ਇਹ ਹੁੰਦੀ ਹੈ, ਚਲੋ 1-2% ਇੱਕਾ ਦੁੱਕਾ ਕਿਤੇ ਤੁਸੀਂ ਵੇਖਣ ਨੂੰ ਮਿਲਿਆ ਪੂਰੇ ਪੰਜਾਬ ਦੇ ਵਿੱਚ, ਆਪਾਂ ਨੂੰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ?
ਹਾਂਜੀ, ਕਈ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ।
ਜੀ।
ਬੇਸਿਕਲੀ ਮੂਲ ਰੂਪ ਦੇ ਵਿੱਚ ਨਾ ਇਹ ਤਣੇ ਦੀ ਗੁਲਾਬੀ ਸੁੰਡੀ ਝੋਨੇ ਦੀ ਫਸਲ ਦਾ ਕੀੜਾ ਹੈ, ਜੋ ਝੋਨੇ ਦੇ ਉੱਪਰ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ ਹਮਲਾ ਕਰਦਾ ਹੈ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮਤਲਬ ਸਾਡਾ ਖੇਤ ਦੇ ਵਿੱਚ ਝੋਨੇ ਦੇ ਵਿੱਚ ਮੁੰਜਰਾਂ ਨਿਕਲੀਆਂ ਹੁੰਦੀਆਂ ਹਨ, ਉਦੋਂ ਸਾਨੂੰ ਝੋਨੇ ਦੇ ਖੇਤ ਦੇ ਵਿੱਚ ਡਾਕਟਰ ਸਾਹਿਬ ਮੁੰਜਰਾਂ ਦੇਖਣ ਨੂੰ ਮਿਲਦੀਆਂ ਨੇ ਜਿਹੜੀਆਂ ਚਿੱਟੇ ਰੰਗ ਦੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚ ਦਾਣੇ ਨਹੀਂ ਬਣਦੇ ਹੈਗੇ, ਉਹ ਹੌਲੀਆਂ ਰਹਿ ਜਾਂਦੀਆਂ ਨੇ।
ਬਿਲਕੁਲ ਠੀਕ ਹੈ ਜੀ।
ਉਹ ਮੁੰਜਰਾਂ ਤਣੇ ਦੀ ਗੁਲਾਬੀ ਸੁੰਡੀ ਕਰਕੇ ਵੀ ਹੋ ਸਕਦੇ ਹਨ, ਝੰਡਾ ਰੋਗ, ਕਈ ਹੋਰ ਕਈ ਕਾਰਨਾਂ ਕਰਕੇ ਵੀ ਹੋ ਸਕਦੇ ਨੇ। ਜੇ ਅਸੀਂ ਉਹਨਾਂ ਨੂੰ ਪੱਟ ਕੇ ਦੇਖੀਏ ਤਾਂ ਸਾਨੂੰ ਉੱਥੋਂ ਨੀਚੋਂ ਇਸ ਤਣੇ ਦੀ ਗੁਲਾਬੀ ਸੁੰਡੀ ਦੇਖਣ ਨੂੰ ਮਿਲੇਗੀ ਉੱਥੇ ਵੀ।
ਜੀ ਜੀ।
ਸੋ ਜਿਹੜੇ ਕਿਸੇ ਕਿਸਾਨ ਵੀਰ ਦੇ ਖੇਤ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਜਾਂ ਬਾਸਮਤੀ ਦੀ ਫਸਲ ਵਿੱਚ ਸਾਨੂੰ ਇਹ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ, ਉੱਥੇ ਮੇਰੇ ਕਿਸਾਨ ਵੀਰ ਨੂੰ ਅਗਲੇ ਸਾਲ ਤੋਂ ਅਸੀਂ ਕਹਿ ਸਕੀਏ ਜਿਹੜੀ ਗੱਲ ਧਿਆਨ ਰੱਖਣ ਯੋਗ ਹੈ, ਉੱਥੇ ਅਗੇਤੀ ਬਿਜਾਈ ਨਹੀਂ ਕਰਨੀ ਚਾਹੀਦੀ।
ਠੀਕ ਹੈ ਜੀ।
ਉੱਥੇ ਮੇਰੇ ਕਿਸਾਨ ਵੀਰ ਬਿਜਾਈ ਆਪਣੀ ਨਵੰਬਰ ਦੇ ਮਹੀਨੇ ਲੈ ਜਾਣ, ਅਕਤੂਬਰ ਦੇ ਮਹੀਨੇ ਤੇ ਬਿਜਾਈ ਨਾ ਕਰਨ।
ਬਿਲਕੁਲ ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਹੁਣ ਅੱਜ ਕੱਲ੍ਹ ਦਾ ਮੌਸਮ ਹੈਗਾ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਅਸੀਂ ਜਿਹੜੀ ਮੋਸਟਲੀ ਪੰਜਾਬ ਦੀਆਂ ਕਣਕਾਂ ਜਿਹੜੀਆਂ ਉਹ ਪਹਿਲੇ ਪਾਣੀ ਤੇ ਨੇਗੀਆਂ, ਜਾਂ ਤਾਂ ਕਿਸੇ ਨੇ ਪਾਣੀ ਲਾਤਾ ਜਾਂ ਲੱਗ ਰਹੀਆਂ, ਅਗੇਤੀਆਂ ਨੂੰ ਲੋਕਾਂ ਨੇ ਲਾਤਾ।
ਜੀ ਜੀ ਜੀ।
ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਜਿਹੜਾ ਅਸੀਂ ਪਹਿਲਾ ਪਾਣੀ ਲਾਉਣਾ ਹੈਗਾ, ਹੁਣ ਦਿਨ ਦੇ ਟਾਈਮ ਵੀ ਲਾਈਟ ਹੁੰਦੀ ਹੈਗੀ, ਕੋਸ਼ਿਸ਼ ਕੀਤੀ ਜਾਵੇ ਕਿ ਇਹ ਪਾਣੀ ਦਿਨ ਦੇ ਸਮੇਂ ਲਾਇਆ ਜਾਵੇ।
ਜੀ। ਠੀਕ ਹੈ ਜੀ।
ਇਸ ਤਰ੍ਹਾਂ ਕਰਨ ਨਾਲ ਕੀ ਹੋਏਗਾ ਕਿ ਪਾਣੀ ਵਿੱਚ ਮਿਲ ਕੇ ਸੁੰਡੀਆਂ ਉੱਪਰ ਆ ਜਾਣਗੀਆਂ ਤੇ ਉਹਦਾ ਫਿਰ ਬਗਲੇ ਜਾਂ ਹੋਰ ਪੰਛੀ ਸੁਭਾਵਿਕ ਰੂਪ 'ਚ ਸ਼ਿਕਾਰ ਕਰ ਲੈਂਦੇ ਨੇ ਤੇ ਉਹਨਾਂ ਨੂੰ ਚੁਗ ਲੈਂਦੇ ਨੇ, ਤੇ ਬਿਨਾਂ ਕਿਸੇ ਅਸੀਂ ਕੀਟਨਾਸ਼ਕ ਦੇ ਅਸੀਂ ਇਹਨਾਂ ਕੀੜੇ ਮਕੌੜਿਆਂ ਦਾ ਕੰਟਰੋਲ ਕਰ ਸਕਦੇ ਹਾਂ, ਤਣੇ ਦੀ ਗੁਲਾਬੀ ਸੁੰਡੀ ਦਾ ਕੰਟਰੋਲ ਕਰ ਸਕਦੇ ਹਾਂ।
ਜੀ।
ਤੇ ਨਾਲ ਹੀ ਜਦੋਂ ਅਸੀਂ ਕਣਕ ਬੀਜ ਲਈ, ਬੀਜਣ ਤੋਂ ਮਹੀਨਾ ਕੁ ਤੱਕ ਅਸੀਂ, ਮੈਂ ਗੁਜ਼ਾਰਿਸ਼ ਕਰੂੰਗਾ ਆਪਣੇ ਕਿਸਾਨ ਵੀਰਾਂ ਨੂੰ, ਅਸੀਂ ਅਵੇਸਲੇ ਨਹੀਂ ਹੋਣਾ, ਅਸੀਂ ਲਗਾਤਾਰ ਆਪਣੇ ਖੇਤਾਂ ਦਾ ਸਰਵੇਖਣ ਕਰਦੇ ਰਹਿਣਾ, ਕਿਉਂਕਿ ਸਾਨੂੰ ਪਤਾ ਕਿ ਜਿਹੜੀ ਇਹ 25 ਕੁ ਦਿਨਾਂ ਦੀ, 25-30 ਦਿਨਾਂ ਤੋਂ ਤਣੇ ਦੀ ਗੁਲਾਬੀ ਸੁੰਡੀ ਦਾ ਜਿਹੜਾ ਹੈਗਾ ਹਮਲਾ ਸ਼ੁਰੂ ਹੋ ਜਾਂਦਾ ਜਦੋਂ ਕਣਕ ਦੀ ਫਸਲ 25-30 ਦਿਨਾਂ ਦੀ ਹੁੰਦੀ ਹੈ। ਸੋ ਉਦੋਂ ਤੋਂ ਲੈ ਕੇ ਜਦੋਂ ਤੱਕ ਜਦੋਂ ਜ਼ਿਆਦਾ ਠੰਡ ਨਹੀਂ ਪੈਣ ਲੱਗਦੀ, ਜਿਵੇਂ ਅੱਜ ਥੋੜ੍ਹੀ ਜਿਹੀ ਠੰਡ ਹੈਗੀ ਆ, ਸੋ ਇਹੀ ਜਿਹੀ ਠੰਡ ਜਦੋਂ ਤੱਕ ਪੈਣ ਨਹੀਂ ਲੱਗਦੀ, ਉਦੋਂ ਤੱਕ ਅਸੀਂ ਆਪਾਂ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ
ਜੀ ਜੀ ਜੀ, ਕਰਦੇ ਰਹਿਣੀ। ਬਿਲਕੁਲ ਠੀਕ ਹੈ। ਇੱਕ ਡਾਕਟਰ ਸਾਹਿਬ, ਜਿਹੜੀ ਛੋਟੀ ਜਿਹੀ ਇੱਕ ਰਿਪੋਰਟ ਅਸੀਂ ਆਪਾਂ ਤਿਆਰ ਕੀਤੀ ਸੀਗੀ, ਉਹ ਮੈਂ ਚਾਹੁੰਦਾ ਨਾਲ ਇੱਕ ਵਾਰੀ ਦੁਬਾਰਾ ਫਿਰ ਵਿਖਾਈਏ ਥੋੜ੍ਹਾ ਜਿਹਾ, ਜਿਹੜੇ ਚੈਨਲ ਨੇ ਕਿੱਦਾਂ ਦੀ ਦਿੱਖ ਹੁੰਦੀ ਹੈ, ਕਿਵੇਂ ਅਸੀਂ ਨਿਸ਼ਾਨੀਆਂ ਦੇ ਸਕਦੇ ਹਾਂ, ਹੈ ਨਾ, ਉਹ ਆਪਾਂ ਰਿਪੋਰਟ ਦੇਖੀ। ਉਹ ਤੋਂ ਬਾਅਦ ਤੁਹਾਡੇ ਕੋਲ ਮੈਂ ਮੌਸਮ ਦੀ ਥੋੜ੍ਹੀ ਜਿਹੀ ਵੀ ਗੱਲ ਕਰਾਂਗਾ ਵੀ ਠੰਡ ਦੇ ਨਾਲ ਜਿਹੜੀ ਤੁਸੀਂ ਗੱਲ ਕਰ ਰਹੇ ਸੀ।
ਠੀਕ।
ਪਲੀਜ਼ ਮੈਂ ਆਪਣੇ ਸਾਥੀਆਂ ਨੂੰ ਕਹਾਂਗਾ ਰਿਪੋਰਟ ਦਿਖਾਓ ਜੀ ਪਲੀਜ਼, ਜਿਹੜਾ ਆਪਾਂ ਖੇਤ ਵਿੱਚ ਮਹੀਨੇ ਦੀ ਜਾਂ 35 ਦਿਨਾਂ ਦੀ ਕਣਕ ਹੈ, ਉਹਦੇ ਵਿੱਚ ਆਪਾਂ ਰਿਪੋਰਟ ਤਿਆਰ ਕੀਤੀ ਸੀ। ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣ ਭਰਾਵੋ। ਅਸੀਂ ਜੋ ਖੇਤ ਵਿੱਚ ਖੜ੍ਹੇ ਹਾਂ ਪਰਾਲੀ ਦੀ ਸਾਂਭ ਸੰਭਾਲ ਦੇ ਲਈ, ਅਸੀਂ ਜੋ ਕਣਕ ਬੀਜੀ ਸੀ, ਇਸ ਵੇਲੇ ਜੋ ਸਥਿਤੀ ਹੈ, ਤੁਸੀਂ ਖੇਤ ਦੀ ਸਥਿਤੀ ਦਾ ਅੰਦਾਜ਼ਾ ਲਗਾ ਸਕਦੇ ਹੋ। ਕਿਤੇ ਕਿਤੇ ਪੰਜਾਬ ਦੇ ਵਿੱਚ, ਕਿਉਂ ਡਾਕਟਰ ਬੇਅੰਤ ਸਾਡੇ ਨਾਲ ਨੇ, ਡਾਕਟਰ ਬੇਅੰਤ ਐਂਟੋਮੋਲੋਜਿਸਟ ਨੇ ਯੂਨੀਵਰਸਿਟੀ ਦੇ, ਖਾਸ ਕਰ ਤਣੇ ਗੁਲਾਬੀ ਸੁੰਡੀ ਦੇ ਇਹ ਮਾਹਰ ਨੇ। ਪੂਰੇ ਪੰਜਾਬ ਵਿੱਚ ਸਰਵੇਖਣ ਇਹਨਾਂ ਨੇ ਕੀਤੇ। ਡਾਕਟਰ ਸਾਹਿਬ, ਪਹਿਲਾਂ ਤਾਂ ਗੱਲ ਇੱਥੇ ਹੀ ਸ਼ੁਰੂਆਤ ਕਰਦੇ ਹਾਂ, ਪੰਜਾਬ ਦੇ ਸਰਵੇਖਣ ਤੋਂ ਕੀ ਪਤਾ ਲੱਗਿਆ ਜੀ ਪਲੀਜ਼?
ਡਾਕਟਰ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਪਿਛਲੇ ਕੁਝ ਕੁ ਦਿਨਾਂ ਤੋਂ ਸਾਨੂੰ ਤਣੇ ਦੇ ਵਿੱਚ, ਕਣਕ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ ਕਿਤੇ ਕਿਤੇ ਖੇਤਾਂ ਦੇ ਵਿੱਚ, ਖਾਸ ਕਰਕੇ ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਪਰਾਲੀ ਦੀ ਸਾਂਭ ਸੰਭਾਲ ਕਰਕੇ ਆਪਾਂ ਕਣਕ ਬੀਜੀ ਹੋਈ ਹੈ।
ਜੀ। ਜੀ ਜੀ। ਹੂੰ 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 ਹੂੰ।
ਵੈਸੇ ਕੋਈ ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਪਰਾਲੀ ਦੀ ਸਾਂਭ ਸੰਭਾਲ ਕਰਕੇ ਕਣਕ ਬੀਜੀ ਆ ਉੱਥੇ ਹੀ ਸਾਨੂੰ ਇਹਦਾ ਹਮਲਾ ਦੇਖਣ ਨੂੰ ਮਿਲੇ।
ਠੀਕ ਹੈ ਜੀ।
ਆਮ ਰਵਾਇਤੀ ਢੰਗਾਂ ਨਾਲ ਬੀਜੀ ਹੋਈ ਕਣਕ ਦੇ ਵਿੱਚ ਵੀ ਸਾਨੂੰ ਇਹਦਾ ਹਮਲਾ ਦੇਖਣ ਨੂੰ ਮਿਲ ਸਕਦਾ ਹੈਗਾ।
ਠੀਕ ਹੈ ਜੀ।
ਸੋ ਅਸੀਂ ਪਿਛਲੇ ਕੁਝ ਕੁ ਸਮੇਂ ਤੋਂ ਕਣਕ ਦੀ ਫਸਲ ਦੇ ਵਿੱਚ ਸਰਵੇਖਣ ਕਰ ਰਹੇ ਹਾਂ, ਖਾਸ ਖਾਸ ਉਹ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਦਾ ਸਾਨੂੰ ਹਮਲਾ ਦੇਖਣ ਨੂੰ ਮਿਲਿਆ ਜਾਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਜਿਵੇਂ ਸੰਗਰੂਰ, ਪਟਿਆਲਾ, ਮਾਨਸਾ, ਬਠਿੰਡਾ, ਬਰਨਾਲਾ, ਹੈ ਨਾ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਜੀ। ਹੂੰ
ਤੇ ਕੁਛ ਅੱਜ ਟੀਮਾਂ ਸਾਡੀਆਂ ਹੋਰ ਵੀ ਗਈਆਂ ਹੋਈਆਂ ਹੈਗੀਆਂ ਨੇ, ਜਿੱਥੇ ਜਿੱਥੇ ਸਾਨੂੰ ਰਿਪੋਰਟ ਮਿਲ ਰਹੀ ਹੈ, ਯੂਨੀਵਰਸਿਟੀ ਦੀ ਕੋਸ਼ਿਸ਼ ਹੈ ਕਿ ਅਸੀਂ ਉਸ ਜਗ੍ਹਾ ਦੇ ਉੱਪਰ ਪਹੁੰਚ ਕੇ ਇਸ ਬਾਬਤ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਸੁਚੇਤ ਕਰਦੇ ਰਹੀਏ ਤੇ ਨਾਲ ਦੀ ਨਾਲ ਉਹਨਾਂ ਨੂੰ ਦਿਲਾਸਾ ਵੀ ਦਈਏ ਕਿ ਐਡੀ ਵੱਡੀ ਗੱਲ ਨਹੀਂ ਹੈਗੀ, ਇਹ ਬੜੇ ਆਸਾਨੀ ਦੇ ਤਰੀਕੇ ਨਾਲ ਅਸੀਂ ਇਸ ਕੀੜੇ ਨੂੰ ਮੈਨੇਜ ਕਰ ਸਕਦੇ।
ਹੂੰ। ਜੀ, ਬਿਲਕੁਲ ਠੀਕ ਹੈ, ਕਿਉਂਕਿ ਆਪਾਂ ਪਿਛਲੇ ਹਫਤੇ ਵੀ ਜ਼ਿਕਰ ਕੀਤਾ ਸੀਗਾ, ਜੋ ਭਰਮ ਭੁਲੇਖਾ ਪਾਉਣ ਦੇ ਲਈ ਬਹੁਤ ਲੋਕਾਂ ਨੂੰ ਵਧਾ ਚੜਾ ਕੇ ਉਹਨੂੰ ਸਨਸਨੀਖੇਜ਼ ਬਣਾਉਣ ਦੀ ਕੋਸ਼ਿਸ਼ ਕਰਦਾ। ਇੰਨੀ ਘਬਰਾਉਣ ਵਾਲੀ ਗੱਲ ਨਹੀਂ, ਜੇ ਸਮੱਸਿਆ ਕਿਤੇ ਹੁੰਦੀ ਵੀ ਹੈ ਤਾਂ ਸਮੱਸਿਆ ਦਾ ਇਲਾਜ ਵੀ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਸੈਂਪਲ ਸਾਨੂੰ ਦੱਸੋ, ਕਿਉਂਕਿ ਅਸੀਂ ਉਸੇ ਥਾਂ 'ਤੇ ਖੜ੍ਹੇ ਹਾਂ ਜਿੱਥੇ ਕੋਈ ਇਹਦਾ ਮਾੜਾ ਜਿਹਾ ਅਟੈਕ ਵੇਖਣ ਨੂੰ ਮਿਲਦਾ ਵਾ। ਸੈਂਪਲ ਸਾਨੂੰ ਦੱਸੋ, ਜਿਹਦੀ ਪਛਾਣ ਕਰਨੀ ਤਾਂ ਪਛਾਣ ਸਾਡੇ ਕਿਸਾਨ ਵੀਰ ਕਿਵੇਂ ਕਰਨ।
ਠੀਕ ਹੈ ਸ਼ਰਮਾ ਜੀ, ਇਸ ਖੇਤ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਇੱਥੇ ਕਣਕ ਬੀਜੀ ਹੋਈ ਹੈ, ਪਰਾਲੀ ਨੂੰ ਸਾਂਭ ਸੰਭਾਲ ਕਰਕੇ ਇਹ ਸਮਾਰਟ ਸੀਡਰ ਨਾਲ ਕਣਕ ਬੀਜੀ ਗਈ ਹੈਗੀ ਆ, ਤੇ ਇਸੇ ਤਰ੍ਹਾਂ ਲਗਭਗ ਸੁਪਰ ਸੀਡਰ ਦੇ ਖੇਤ ਵੀ ਸਾਨੂੰ ਇਸੇ ਤਰ੍ਹਾਂ ਦਾ ਮਿਲਦਾ।
ਹਾਂਜੀ ਡਾਕਟਰ ਸਾਹਿਬ। ਜੀ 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 ਹਾਂ ਹਾਂ ਹੂੰ
ਤੁਸੀਂ ਆਹ ਬੂਟਾ ਦੇਖ ਸਕਦੇ ਹੋ, ਇਸ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਹੈ।
ਹੂੰ ਜੀ।
ਇਹ ਬਚਾਅ ਲਈ ਤੁਸੀਂ ਦੇਖ ਸਕਦੇ ਹੋ ਪੱਤਾ ਸੁੱਕ ਰਿਹਾ, ਇਹ ਗੋਭ ਆ ਇਸ ਕਣਕ ਦੇ ਬੂਟੇ ਦੀ, ਇਹ ਸੁੱਕ ਜਾਂਦੀ ਹੈ।
ਹੂੰ ਹੂੰ
ਤੇ ਪਹਿਲਾਂ ਸ਼ੁਰੂਆਤ ਦੀ ਕੰਡੀਸ਼ਨ ਦੇ ਵਿੱਚ ਸਾਨੂੰ ਸਾਈਡ ਵਾਲੇ ਪੱਤੇ, ਜਿਵੇਂ ਤੁਸੀਂ ਆਹ ਦੇਖ ਪਾ ਰਹੇ ਹੋ, ਸਾਈਡ ਵਾਲੇ ਪੱਤੇ ਹਰੇ ਦਿਖਦੇ ਨੇਗੇ।
ਜੀ।
ਜਦੋਂ ਹਮਲਾ ਜ਼ਿਆਦਾ ਹੁੰਦਾ ਹੈਗਾ ਤਾਂ ਫਿਰ ਹੌਲੀ ਹੌਲੀ ਕਰਕੇ ਪੂਰੇ ਦਾ ਪੂਰਾ ਬੂਟਾ ਸੁੱਕ ਜਾਂਦਾ ਹੈਗਾ।
ਹੂੰ ਓਕੇ।
ਜੇ ਹੁਣ ਅਸੀਂ ਇਸ ਬੂਟੇ ਨੂੰ ਖੋਲ ਕੇ ਦੇਖੀਏ, ਜੜੋਂ ਪੱਟ ਕੇ ਦੇਖੀਏ, ਤਾਂ ਇਹਦੀਆਂ ਜੜ੍ਹਾਂ ਇੰਟੈਕਟ ਨੇਗੀਆਂ, ਜੜ੍ਹਾਂ ਇਹਦੀਆਂ ਲੱਗੀਆਂ ਹੋਈਆਂ ਨੇਗੀਆਂ।
ਹੂੰ ਹੂੰ ਹੂੰ
ਜੇ ਉੱਪਰੋਂ ਕਈ ਵਾਰੀ ਬੂਟਾ ਮਰ ਵੀ ਜਾਂਦਾ, ਕਈ ਵਾਰ ਜਦੋਂ ਵੱਡਾ ਬੂਟਾ ਹੋ ਜਾਂਦਾ ਇਹ 'ਚ ਸ਼ਕਤੀ ਹੁੰਦੀ ਹੈ ਕਿ ਸਾਈਡ ਤੋਂ ਇਹ ਨਵੇਂ ਟਿੱਲਰ ਕੱਢ ਲਏ, ਨਵੀਆਂ ਸ਼ਾਖਾਵਾਂ ਕੱਢ ਲਏ। ਹੁਣ ਜੇ ਇਸ ਨੂੰ ਖੋਲ ਕੇ ਦੇਖਾਂਗੇ, ਸ਼ਾਇਦ ਸਾਨੂੰ ਇਸ ਦੇ ਵਿੱਚ ਸੁੰਡੀ ਵਿੱਚ ਦੇਖਣ ਨੂੰ ਮਿਲ ਜਾਵੇ।
ਠੀਕ ਹੈ ਜੀ।
ਕੋਸ਼ਿਸ਼ ਕਰਦੇ ਹਾਂ ਕਿ ਬੂਟਾ ਖੋਲ ਕੇ ਦੇਖਿਆ ਜਾਵੇ। ਹਾਂ, ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ, ਇਸ ਕਣਕ ਦੇ ਬੂਟੇ ਦੇ ਵਿੱਚ ਹਮਲਾ ਸੀ, ਇਹ ਸੁੱਕ ਚੁੱਕਿਆ ਹੈਗਾ।
ਹੂੰ
ਜਦੋਂ ਇਸ ਨੂੰ ਪੱਟ ਕੇ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਜੜ ਦੇ ਵਿੱਚ ਇੱਕ ਨਹੀਂ ਲੱਗ ਸਗੋਂ ਦੋ ਸੁੰਡੀਆਂ ਇੱਕੋ ਬੂਟੇ ਦੇ ਵਿੱਚ ਬੈਠੇ ਦੇਖਣ ਨੂੰ ਮਿਲ ਰਹੀਆਂ ਨੇ।
ਹੂੰ।
ਸਵਾਗਤ ਹੈ ਤੁਹਾਡਾ ਕਿਸਾਨ ਵੀਰ, ਭੈਣ ਭਰਾ, ਵਿਦਿਆਰਥੀ ਤੇ ਸਤਿਕਾਰਯੋਗ ਵਿਗਿਆਨੀ। ਛੋਟੀ ਜਿਹੀ ਆਪਾਂ ਰਿਪੋਰਟ ਵੀ ਦੇਖੀ, ਡਾਕਟਰ ਬੇਅੰਤ ਹੋਰਾਂ ਨਾਲ ਆਪਾਂ ਗੱਲ ਵੀ ਕਰ ਰਹੇ ਸੀ, ਡਾਕਟਰ ਬੇਅੰਤ ਸਾਡੇ ਕੋਲ ਬੈਠੇ ਵੀ ਨੇ। ਅੱਛਾ ਡਾਕਟਰ ਸਾਹਿਬ, ਪਹਿਲਾਂ ਤਾਂ ਮੈਂ ਇੱਕ ਦੋ ਸਵਾਲ ਨੇ ਸਾਡੇ ਸਾਥੀਆਂ ਦੇ, ਉਹ ਮੈਂ ਜ਼ਰੂਰ ਵੀ ਚੱਕ ਲਵਾਂ, ਨਾਲ ਜੀ ਆਇਆਂ ਵੀ ਕਹਿ ਦੇਵਾਂ। ਬਲਜਿੰਦਰ ਜੀਤ ਸਿੰਘ ਗੁਣਪੁਰ, ਇਹ ਹਮੇਸ਼ਾ ਸਾਨੂੰ ਬੜੇ ਵਧੀਆ ਸੁਝਾਅ ਵੀ ਦਿੰਦੇ ਨੇ, ਅਸੀਂ ਵੱਧ ਤੋਂ ਵੱਧ ਹੋਰ ਕਿਵੇਂ ਇੰਪਰੂਵ ਕਰ ਸਕੀਏ, ਚੰਗੀ ਗੱਲ ਹੈ। ਡਾਕਟਰ ਸਾਹਿਬ, ਗੁਲਾਬੀ ਸੁੰਡੀ ਤਾਂ ਘੱਟ ਹੈ ਪਰ ਕੀਟਨਾਸ਼ਕ ਵੇਚਣ ਵਾਲੇ ਵੱਧ ਸਰਗਰਮ ਹਨ, ਇਹਦੇ ਬਾਰੇ ਤੁਸੀਂ ਟਿੱਪਣੀ ਕਰੋ ਜੀ।
ਹਾਂਜੀ ਡਾਕਟਰ ਸਾਹਿਬ, ਬੜਾ ਅੱਛਾ ਸੁਝਾਅ ਦਿੱਤਾ ਗਿਆ ਹੈ ਕਿਸੇ ਸਾਡੇ ਕਿਸਾਨ ਵੀਰ ਦੁਆਰਾ ਜਾਂ ਸਰੋਤੇ ਦੁਆਰਾ।
ਹੂੰ ਹੂੰ ਹੂੰ
ਬਿਲਕੁਲ ਸਹੀ ਗੱਲ ਹੈਗੀ ਹੈ ਕਿ ਸੁੰਡੀ ਓਨੀ ਨਹੀਂ ਹੈਗੀ ਜਿੰਨਾ ਅਸੀਂ ਕਹਿ ਦਈਏ ਇਹਦਾ ਰੌਲਾ ਰੱਪਾ ਹੈਗਾ ਗਾ।
ਹੂੰ
ਜਿਵੇਂ ਸਾਡੇ ਸਰਵੇ ਵੀ ਆਪਾਂ ਕੀਤੇ ਨੇ, ਉਸ 'ਚ ਵੀ ਆਪਾਂ ਦੱਸਿਆ ਹੈਗਾ ਕਿ ਅਸੀਂ ਇਹਨੂੰ 400-500 ਏਕੜ ਦੇ ਜੇ ਅਸੀਂ ਸਰਵੇ ਕੀਤਾ, ਉਹ 'ਚ ਸਾਨੂੰ 1-2% ਏਰੀਏ ਦੇ ਉੱਪਰ ਸਾਨੂੰ ਦੇਖਣ ਨੂੰ ਮਿਲਿਆ।
ਹੂੰ
ਪਰ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਸਾਰੇ ਕਿਤੇ ਹੀ ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਸੁੰਡੀ ਦਾ ਹਮਲਾ ਹੋਵੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਬਿਲਕੁਲ ਜੀ।
ਥੋੜ੍ਹਾ ਬਹੁਤ ਹੈਗਾ ਵੀ ਹੈ, ਜਿਸ ਦੇ ਹੈਗਾ ਉਸ ਨੂੰ ਲੱਗਦਾ ਹੈਗਾ ਕਿ ਵੀ ਬਹੁਤ ਜ਼ਿਆਦਾ ਨੁਕਸਾਨ ਹੈਗਾ, ਪਰ ਇਸ ਤਰ੍ਹਾਂ ਦੀ ਗੱਲ ਘੱਟ ਹੈਗੀ ਆ ਰਾਦਰ then ਰੌਲਾ ਰੱਪਾ ਬਹੁਤ ਜ਼ਿਆਦਾ ਹੈ।
ਹੂੰ ਬੁਰਾ, ਬਿਲਕੁਲ ਠੀਕ ਹੈ ਜੀ। ਮਾਰਕੀਟ 'ਚ ਆਪਾਂ ਜੇ ਕਹੀਏ, ਜੇ ਇਹ ਟੈਕਨੋਲੋਜੀ ਹੈ, ਹੈ ਨਾ, ਆਪਾਂ ਜੇ ਕਹੀਏ ਬੜੀ ਤੇਜ਼ੀ ਨਾਲ ਇਹਦੇ ਬਦਲਾਅ ਆ ਰਿਹਾ ਵਾ, ਆਪਾਂ ਨੂੰ ਸਮੇਂ ਦਾ ਹਾਣੀ ਪੈਣਾ। ਹੁਣ ਇਹ ਟੈਕਨੋਲੋਜੀ ਦੇ ਵਿੱਚ ਚੰਗੀਆਂ ਚੀਜ਼ਾਂ ਵੀ ਨੇ, ਮਾਰੂ ਚੀਜ਼ਾਂ ਵੀ ਨੇ। ਹੁਣ ਟੈਕਨੋਲੋਜੀ ਦੀ ਵਰਤੋਂ ਅਸੀਂ ਕਿਸ ਪਾਸੋਂ ਕਰਦੇ? ਜੋ ਨਿੱਜੀ ਸਵਾਰਥਾਂ ਲਈ ਕੁਝ ਬੰਦੇ ਹੈ ਨੇ, ਕੁਝ ਵੀ ਘਰਾਣੇ ਹੈ ਨੇ, ਕੁਝ ਮੀਡੀਆ ਹਾਊਸ ਨੇ, ਉਹਨਾਂ ਨੇ ਚਲੋ ਆਪਣਾ ਪੱਖ ਪੂਰਨਾ, ਠੀਕ ਹੈ ਨਾ। ਸਾਨੂੰ ਇਹ ਅਸੀਂ ਕਿਹੜੀ ਚੰਗੀ ਚੀਜ਼ ਅਸੀਂ ਅਪਣਾਉਣੀ ਹੈ ਤੇ ਕਿਹੜੀ ਚੀਜ਼ ਤੋਂ ਅਸੀਂ ਗੁਰੇਜ਼ ਕਰਨਾ, ਉਹ ਆਪਣੇ ਹੱਥ ਸਾਰਾ ਕੁਛ ਹੈ। ਕਿਉਂ ਡਾਕਟਰ ਸਾਹਿਬ, ਇਹੀ ਗੱਲ ਹੋ ਗਈ ਨਾ।
ਬਿਲਕੁਲ ਬਿਲਕੁਲ।
ਗੁਰੂਪੁਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਕੁਝ ਹੋਰ ਸਾਥੀਆਂ ਦੇ ਸਵਾਲ ਨੇ, ਮੈਂ ਵੀ ਕੁਝ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਇੰਦਰਜੀਤ ਸਿੰਘ, ਤੁਹਾਡਾ ਸਵਾਗਤ ਹੈ YouTube ਤੇ, ਤੁਸੀਂ ਸਾਡੇ ਨਾਲ ਜੁੜੇ ਹੋ, ਹੋਰ ਬੜੇ ਸਾਥੀ ਜੁੜੇ ਨੇ। ਇਹਨਾਂ ਇੰਦਰਜੀਤ ਜੀ ਕਹਿੰਦੇ ਨੇ ਕਣਕ ਨੂੰ ਬਿਜਾਈ ਤੋਂ ਦੂਜੇ ਦਿਨ ਅਸੀਂ ਮੋਮੀ ਜੀ ਸਪਰੇਅ ਕੀਤੀ ਜੀ, ਚੰਗੇ ਰਿਜ਼ਲਟ ਨੇ। ਇਹਦੇ ਬਾਰੇ ਕੁਛ ਟਿੱਪਣੀ ਕਰਨੀ ਚਾਹੋਗੇ ਜੀ?
ਹਾਂਜੀ ਡਾਕਟਰ ਸਾਹਿਬ, ਜਿਹੜੀਆਂ ਇਹ ਮੇਰਾ ਖਿਆਲ ਜਿਹੜੀ ਮੋਮੀ ਜੀ ਹੈ ਪ੍ਰੀ ਐਮਰਜੈਂਸ ਹਰਬੀਸਾਈਡ ਹੈਗੀ ਹੈ।
ਹੂੰ
ਅਸੀਂ ਵੈਸੇ ਕਹਿੰਦੇ ਹੁੰਦੇ ਹਾਂ ਕਿ ਬਿਜਾਈ ਕਰਨ ਤੋਂ ਨਾਲ ਦੀ ਨਾਲ ਇਹ ਜਿੰਨੀ ਜਲਦੀ ਕਰ ਸਕੀਏ ਤਾਂ ਚੰਗਾ ਰਹਿੰਦਾ ਹੈਗਾ। ਬਹੁਤ ਚੰਗੀ ਗੱਲ ਆ ਜੀ, ਤੁਹਾਨੂੰ ਜੇ ਚੰਗੇ ਰਿਜ਼ਲਟ ਮਿਲੇ ਨੇ ਜੀ।
ਬਿਲਕੁਲ ਠੀਕ ਹੈ। ਅੱਛਾ, ਇਹ ਇੱਧਰੋਂ ਹਰਮਨਦੀਪ ਜੀ ਦਾ ਜਿਵੇਂ ਸੁਝਾਅ ਵੀ ਹੈ, ਸਲਾਹ ਵੀ, ਸਵਾਲ ਵੀ ਹੈ। ਅਸੀਂ ਪਿਛਲੇ ਵੀਰਵਾਰ ਵੀ ਅਨਾਉਂਸ ਕੀਤਾ, ਅਗਲੀ ਵਾਰੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਅਸੀਂ ਕਿਵੇਂ ਬੇਟ ਬਣਾਉਣੀ, ਕਿੱਦਾਂ ਬੇਟ ਰੱਖਣੀ ਵੀ ਹੈ। ਅਸੀਂ ਉੱਦਾਂ ਕਿਸੇ ਨਾ ਕਿਸੇ ਚੂਹਿਆਂ ਵਾਲੇ ਐਕਸਪਰਟ ਨੂੰ, ਜੂਲੋਜਿਸਟ ਨੂੰ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਇਹਨਾਂ ਦਾ ਗੱਲਬਾਤ ਛੋਟਾ ਤੁਸੀਂ ਜ਼ਿਕਰ ਵੀ ਕਰਦੇ ਹੋ, ਕਹਿੰਦੇ ਹੈਪੀ ਸੀਡਰ ਵਾਲੀ ਕਣਕ 'ਚ ਚੂਹੇ ਦੀ ਸਮੱਸਿਆ ਬਾਰੇ ਦੱਸਿਓ ਜੀ।
ਹਾਂਜੀ, ਜਿਹੜੇ ਆਪਣੇ ਚੂਹਿਆਂ ਦੀ ਸਮੱਸਿਆ ਹੈਗੀ ਆ, ਬੇਸਿਕਲੀ ਜਦੋਂ ਅਸੀਂ ਪਰਾਲੀ ਦੀ ਸਾਂਭ ਸੰਭਾਲ ਕਰਕੇ ਕਣਕ ਬੀਜਦੇ ਹਾਂ, ਕਈ ਵਾਰੀ ਵੱਟਾਂ ਬੰਨਿਆਂ ਦੇ ਵਿੱਚ ਇਹਨਾਂ ਦੀਆਂ ਖੁੱਡਾਂ ਹੁੰਦੀਆਂ ਹਨ। ਸੋ ਉਹ ਖੁੱਡਾਂ ਰਹਿਣ ਕਰਕੇ ਕਈ ਵਾਰੀ ਹੁੰਦਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਹੈਪੀ ਸੀਡਰ ਦਾ ਖਾਸ ਕਰਕੇ ਇਹਨਾਂ ਨੇ ਜ਼ਿਕਰ ਕੀਤਾ, ਉਸ ਜਗ੍ਹਾ ਦੇ ਉੱਪਰ ਚੂਹਿਆਂ ਦੀਆਂ ਖੁੱਡਾਂ ਐਜ਼ it is ਰਹਿ ਜਾਂਦੀਆਂ ਨੇ ਜਦੋਂ ਆਪਾਂ ਬਿਨਾਂ ਵਾਹੇ ਤੋਂ ਕਣਕ ਬੀਜਦੇ ਹੈਗੇ ਆ ਹੈਪੀ ਸੀਡਰ ਨਾਲ, ਕਿਉਂਕਿ ਹੈਪੀ ਸੀਡਰ ਨੇ ਬਿਲਕੁਲ ਥੋੜ੍ਹੀ ਜਗ੍ਹਾ ਦੇ ਉੱਪਰ ਵਹਾਈ ਕਰਕੇ ਕਣਕ ਬੀਜ ਦੇਣੀ ਹੁੰਦੀ ਹੈਗੀ ਹੈ। ਸੋ ਉਸ ਜਗ੍ਹਾ ਦੇ ਉੱਪਰ ਬੜੀ ਅੱਛੀ ਯੂਨੀਵਰਸਿਟੀ ਦੀ ਸਿਫਾਰਿਸ਼ ਹੈਗੀ ਹੈ ਕਿ ਅਸੀਂ ਚੋਗ ਬਣਾਈਏ। ਚੋਗ ਬਣਾਉਣ ਲਈ ਮਤਲਬ ਹੁੰਦਾ ਹੈਗਾ ਕਿ ਥੋੜ੍ਹੇ ਜਿਹੇ ਟੁੱਟੇ ਹੋਏ ਦਾਣੇ ਜਿਹੜੇ ਕਿ ਤੇ ਨਾਲ ਗੁੜ ਤੇ ਕੁਝ ਕੁ ਆਪਣੀ ਇੱਕ ਇਨਸੈਕਟੀਸਾਈਡ ਸਿਫਾਰਿਸ਼ ਕੀਤੀ ਹੋਈ ਹੈਗੀ ਆ, ਉਹ ਮਿਲਾ ਕੇ ਅਸੀਂ ਬੇਟ ਬਣਾ ਕੇ ਰੱਖਣਾ। ਬੇਟ ਪਹਿਲਾਂ ਅਸੀਂ ਬਿਨਾਂ ਇਨਸੈਕਟੀਸਾਈਡ ਮਿਲਾਏ ਹੋਏ ਰੱਖਣਾ ਹੈਗਾ। ਉਸ ਤੋਂ ਬਾਅਦ ਇਨਸੈਕਟੀਸਾਈਡ ਕਿਹਾ ਗਿਆ ਰੋਡੈਂਟੀਸਾਈਡ, ਚੂਹੇ ਮਾਰ ਦਵਾਈ ਹੈ ਇਹ, ਰੋਡੈਂਟੀਸਾਈਡ ਮਿਲਾ ਕੇ ਰੱਖਣਾ, ਪਹਿਲਾਂ ਬਿਨਾਂ ਮਿਲਾਏ ਰੱਖਣਾ ਤਾਂ ਕਿ ਚੂਹਿਆਂ ਨੂੰ ਉਸ ਦੀ ਆਦਤ ਪੈ ਜਾਵੇ। ਜਦੋਂ ਉਸ ਨੂੰ ਆਦਤ ਪੈ ਜਾਏਗੀ, ਉਸ ਤੋਂ ਬਾਅਦ ਅਸੀਂ ਇੱਕ ਸਾਰ ਅਸੀਂ ਆਪਣੇ ਖੇਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਇਹ ਰੱਖ ਕੇ ਬੜੀ ਆਸਾਨੀ ਨਾਲ ਇਸ ਦਾ ਹੈਪੀ ਸੀਡਰ ਵਾਲੇ ਜਾਂ ਹੋਰ ਕਿਸੇ ਜਿਹੜੀ ਜਗ੍ਹਾ ਦੇ ਉੱਪਰ ਸਾਨੂੰ ਚੂਹਿਆਂ ਦਾ ਨੁਕਸਾਨ ਮਿਲਦਾ, ਉਹਨੂੰ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਸੀਂ ਹਰਮਨਦੀਪ ਦੇ ਸਵਾਲ ਦਾ ਜਵਾਬ ਦਿੱਤਾ। ਬਾਕੀ ਹਰਮਨਦੀਪ ਦੇ ਵਰਗੇ ਹੋਰ ਸਾਰੇ ਸਾਡੇ ਸਾਥੀਆਂ ਦਾ ਜੇ ਸਵਾਲ ਉਹ ਅਗਲੇ ਹਫਤੇ ਅਸੀਂ ਕੋਸ਼ਿਸ਼ ਕਰਾਂਗੇ, ਉਹ ਜਿਵੇਂ ਪਹਿਲਾਂ ਗੱਲ ਕੀਤੀ ਜੂਲੋਜਿਸਟ ਨਾਲ ਗੱਲ ਕਰਾਂਗੇ। ਤੇ ਇੱਦਾਂ ਹੀ ਹਰਪ੍ਰੀਤ ਕੌਰ ਜੀ ਸਾਡੇ ਨਾਲ ਜੁੜੇ ਨੇ, ਇਹ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਤੁਸੀਂ ਗੱਲ ਕਰਦੇ ਹੋ, ਨੋ ਡਾਊਟ ਹਰਪ੍ਰੀਤ ਜੀ ਤੁਸੀਂ ਇੱਦਾਂ ਹੀ ਜੁੜ ਰਹੇ ਹੋ, ਅਸੀਂ ਕੋਸ਼ਿਸ਼ ਜਲਦੀ ਕਰਾਂਗੇ। ਅਸੀਂ ਅਲੱਗ-ਅਲੱਗ ਹੁਣ ਪੈਨਲ ਅਸੀਂ ਆਪਣਾ ਸਟੂਡੀਓ ਬੜਾ ਕਰ ਰਹੇ ਹਾਂ, ਪੈਨਲ ਡਿਸਕਸ਼ਨ ਕਰਿਆ ਕਰਾਂਗੇ, ਉਹਦੇ ਵਿੱਚ ਜੋ ਅਲੱਗ-ਅਲੱਗ ਵਿਸ਼ਾ ਵਸਤੂ ਮਾਹਰ ਨੇ, ਸਬਜੈਕਟ ਮੈਟਰ ਸਪੈਸ਼ਲਿਸਟ ਨੇ, ਉਹ ਵੀ ਹੋਣਗੇ। ਅਸੀਂ ਉਹਦੇ 'ਚ ਕਿਸਾਨ ਵੀਰਾਂ ਨੂੰ ਵੀ ਸ਼ਾਮਲ ਕਰਾਂਗੇ, ਉਹਨਾਂ ਦੇ ਪਾਰਟ 'ਤੇ ਕੀ ਕੁਝ ਚੀਜ਼ਾਂ ਹੋ ਸਕਦੀਆਂ, ਉਹਨਾਂ ਦੀ ਪਰਸੈਪਸ਼ਨ ਕੀ ਹੈ, ਅਸੀਂ ਉਹ ਸਾਰਾ ਇੱਕ ਵੱਡਾ ਪੈਨਲ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਸਾਰੀਆਂ ਡਿਸਕਸ਼ਨਾਂ 'ਚ ਕਰਾਂਗੇ। ਫਿਰ ਇੰਦਰਜੀਤ ਸਿੰਘ ਜੀ ਦਾ ਸਵਾਲ ਹੈ ਜੀ, ਅਸੀਂ ਪਹਿਲਾ ਪਾਣੀ 18 ਦਿਨ 'ਚ ਲਗਾ ਦਿੱਤਾ ਸੀ ਤੇ ਗੁੱਲੀ ਡੰਡਾ ਬਿਲਕੁਲ ਖਤਮ ਹੋ ਗਿਆ। ਪਹਿਲਾ ਪਾਣੀ ਲਾਉਣ ਤੋਂ ਇੱਕ ਵਾਰ ਯੂਰੀਆ ਪਾ ਦਿੱਤਾ ਸੀ, ਹੁਣ ਦੱਸੋ ਨੈਕਸਟ ਯੂਰੀਆ ਕਦੋਂ ਪਾਉਣਾ ਜੀ?
ਹਾਂਜੀ, ਜਿਸ ਤਰ੍ਹਾਂ ਆਪਾਂ ਯੂਰੀਆ ਦੀ ਕਹਿ ਰਹੇ ਹਾਂਗੇ, ਅੱਧਾ ਅਸੀਂ ਕਹਿੰਦੇ ਹੁੰਦੇ ਆ ਵੀ ਬਿਜਾਈ ਤੇ ਪਾਓ, ਉਸ ਤੋਂ ਬਾਅਦ ਚੌਥਾ ਹਿੱਸਾ ਪਹਿਲੇ ਪਾਣੀ ਨਾਲ ਤੇ ਅਗਲਾ ਚੌਥਾ ਹਿੱਸਾ ਜਿਹੜੀ ਦੂਜੀ ਡੋਜ਼ ਆ ਦੂਜੇ ਪਾਣੀ ਤੋਂ ਪਹਿਲਾਂ ਅਸੀਂ ਮਿਲਾ ਕੇ ਯੂਰੀਆ ਦੀ ਐਪਲੀਕੇਸ਼ਨ ਕਰ ਸਕਦੇ ਹਾਂ ਕਣਕ ਦੇ ਵਿੱਚ।
ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ ਥੋੜ੍ਹਾ ਜਿਹਾ ਇਹਦੇ ਨਾਲ ਸੰਬੰਧਿਤ ਸਵਾਲ ਹੈ ਜੀ। ਇਹ ਗੱਲ ਕਰਦੇ ਨੇ ਹੈਪੀ ਸੀਡਰ ਤੋਂ ਬਿਜਾਈ ਲਈ ਜ਼ਮੀਨ ਦਾ ਮੋਇਸਚਰ ਕਿਵੇਂ ਹੋਣਾ ਚਾਹੀਦਾ ਜੀ?
ਨਾ ਸਿਰਫ ਹੈਪੀ ਸੀਡਰ, ਜਦੋਂ ਵੀ ਅਸੀਂ ਨੇ ਕਣਕ ਦੀ ਬਿਜਾਈ ਕਰਨੀ ਆ, ਸਾਡੀ ਜ਼ਮੀਨ ਦੇ ਵਿੱਚ ਵੱਤਰ ਹੋਣੀ ਚਾਹੀਦੀ ਹੈਗੀ ਆ, ਗਿੱਲ ਹੋਣੀ ਚਾਹੀਦੀ ਹੈ। ਖਾਸ ਕਰਕੇ ਜਿਵੇਂ ਇਹ ਮਸ਼ੀਨਾਂ ਹਨ, ਉਸ ਮਸ਼ੀਨਾਂ ਕਈ ਜਿਸ ਤਰ੍ਹਾਂ ਸਮਾਰਟ ਸੀਡਰ ਲਈ ਅਸੀਂ ਸਪੈਸੀਫਿਕਲੀ ਕਹਿਣੇ ਹੈਗੇ ਆ ਕਿ ਸਾਡੀ ਜ਼ਮੀਨ ਦੇ ਵਿੱਚ ਗਿੱਲ ਹੋਵੇ, ਲੱਡੂ ਬਣਨਾ ਚਾਹੀਦਾ ਆਪਣੀ ਮਿੱਟੀ ਦਾ। ਜਦੋਂ ਅਸੀਂ ਚੱਕ ਕੇ ਦੇਖੀਏ, ਉਹੀ ਜਿਹੀ ਗਿੱਲ 'ਚ ਸਾਨੂੰ ਸਮਾਰਟ ਸੀਡਰ ਚਲਾਉਣਾ ਚਾਹੀਦਾ ਹੈ। ਨਾਲ ਹੀ ਇਸ ਤਰ੍ਹਾਂ ਮੈਂ ਕਹੂੰਗਾ ਕਿ ਹਰ ਤਰ੍ਹਾਂ ਦੀਆਂ ਜਦੋਂ ਇਹ ਮਸ਼ੀਨਾਂ ਵਰਤਣੀਆਂ ਨੇ, ਸੁੱਕੇ 'ਚ ਨਾ ਅਸੀਂ ਬੀਜੀਏ। ਸਾਨੂੰ ਇਸ ਵਾਰੀ ਜਿਹੜੀ ਸੁੰਡੀ ਦਾ ਹਮਲਾ ਹੈਗਾ ਨਾ, ਬੜਾ ਨਾਲ ਜੁਲਦਾ ਮਿਲਦਾ ਜੁਲਦਾ ਸਵਾਲ ਆ ਗਿਆ। ਕਈ ਜਗ੍ਹਾ ਦੇ ਉੱਪਰ ਜਰਮੀਨੇਸ਼ਨ ਨਹੀਂ ਸਹੀ ਸੀਗੀ, ਕਿਉਂਕਿ ਪਿਛਲੇ 50-60 ਦਿਨਾਂ ਤੋਂ ਸਾਡੇ ਪੰਜਾਬ ਦੇ ਵਿੱਚ ਬਾਰਿਸ਼ ਹੋਈ ਨਹੀਂ ਹੈਗੀ।
ਬਿਲਕੁਲ ਠੀਕ ਹੈ ਜੀ।
ਸੁੱਕੇ ਦੇ ਵਿੱਚ ਲੋਕਾਂ ਨੇ ਕਈ ਵਾਰੀ ਐਦਾਂ ਹੀ ਕਣਕ ਬੀਜ ਦਿੱਤੀ, ਜਿਸ ਕਾਰਨ ਜਰਮੀਨੇਸ਼ਨ ਘੱਟ ਸੀ ਤੇ ਉਹ ਜਰਮੀਨੇਸ਼ਨ ਤੇ ਨਾਲ ਕਿਤੇ ਥੋੜਾ ਬਹੁਤ ਸੁੰਡੀ ਦਾ ਹਮਲਾ ਮਿਲ ਗਿਆ, ਤਾਂ ਲੋਕਾਂ ਨੂੰ ਇਹ ਲੱਗਿਆ ਕਿ ਇਹ ਸਾਰੀ ਸੁੰਡੀ ਦੇ ਹਮਲੇ ਕਰਕੇ ਗਈ ਹੋਈ ਹੈ।
ਅੱਛਾ। ਹੂੰ ਹੂੰ ਹੂੰ
ਕਈ ਜਗ੍ਹਾ ਦੇ ਉੱਪਰ ਸੁੰਡੀ ਦਾ ਹਮਲਾ ਵੀ ਹੈਗਾ ਸੀ, ਕਈ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਸੀ ਕਿ ਸੁੰਡੀ ਦਾ ਹਮਲਾ ਪਲੱਸ ਜਰਮੀਨੇਸ਼ਨ ਦੀ ਪ੍ਰੋਬਲਮ। ਸੋ ਉਸ ਤਰ੍ਹਾਂ ਮੈਂ ਕਹਿ ਸਕਦਾ ਕਿ ਸਾਨੂੰ ਜਦੋਂ ਵੀ ਅਸੀਂ ਕਣਕ ਬੀਜਣੀ ਆ, ਇਹ ਨਹੀਂ ਕੋਸ਼ਿਸ਼ ਕਰਨੀ ਕਿ ਛੇਤੀ ਕਣਕ ਦੱਬ ਦਈਏ, ਲੇਟ ਹੋ ਰਹੇ ਹੈਗੇ। ਅਸੀਂ ਮੋਇਸਚਰ ਦੇਖ ਕੇ ਫਿਰ ਬੀਜਣੀ ਹੈ। ਜੇ ਮੋਇਸਚਰ ਘੱਟ ਆ ਤਾਂ ਰੌਣੀ ਕਰ ਲੈਣੀ ਚਾਹੀਦੀ ਹੈ। ਰੌਣੀ ਕਰਨ ਤੋਂ ਬਾਅਦ ਸਾਨੂੰ ਕਣਕ ਦੀ ਬਿਜਾਈ ਕਰਨੀ ਚਾਹੀਦੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਇੱਕ ਤੁਸੀਂ ਪਿਛਲੀ ਵਾਰੀ ਬਹੁਤ ਵਧੀਆ ਕੀ ਗੱਲ ਕੀਤੀ ਸੀ, ਦੱਸਿਆ ਸੀਗਾ ਵੀ ਹਾਂ ਜਿਵੇਂ ਵਾਤਾਵਰਨ ਜਾਂ ਮੌਸਮ 'ਚ ਤਬਦੀਲੀਆਂ ਆ ਰਹੀਆਂ, ਹੁਣ ਮੌਸਮ ਨੋ ਡਾਊਟ ਤੁਸੀਂ ਜਿਵੇਂ ਗੱਲ ਕਰਦੇ ਥੋੜ੍ਹਾ ਜਿਹਾ ਫਰਕ ਆ ਬੀਤੇ ਸਾਲਾਂ ਤੋਂ। ਹੁਣ ਇਹ ਸੁਣ ਤੁਸੀਂ ਸਕਦੇ ਆਪਣੇ ਆਪ ਹਾਈਬਰਨੇਸ਼ਨ, ਆਪਣੇ ਆਪ ਸੌਂ ਜਾਣੀ ਹੈ ਜਦੋਂ ਮੌਸਮ ਖੁੱਲ੍ਹਣਾ ਵਾ, ਉਹਦੀ ਗੱਲ ਕਰਦੇ ਤੁਸੀਂ, ਉਹਦੇ ਬਾਰੇ ਤੁਸੀਂ ਟਿੱਪਣੀ ਕਰੋ, ਜ਼ਿਆਦਾ ਵਧੀਆ ਲੱਗੂਗੀ।
ਹਾਂਜੀ ਡਾਕਟਰ ਸਾਹਿਬ, ਤੁਸੀਂ ਵੈਸੇ ਤਾਂ ਦੱਸ ਹੀ ਦਿੱਤਾ ਹੈਗਾ ਕਿ ਇਹ ਕੀੜਾ ਕੋਈ ਇੰਨਾ ਜ਼ਿਆਦਾ ਮਤਲਬ ਉਹ ਨਹੀਂ ਹੈਗਾ ਕਿ ਜ਼ਿਆਦਾ ਸਾਨੂੰ ਨੁਕਸਾਨ ਕਰੂਗਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਠੰਡ ਹੋਣ ਲੱਗ ਗਈ ਪਹਿਲਾਂ, ਕਿਉਂਕਿ ਕੰਪੈਰੀਟਿਵਲੀ ਮੌਸਮ ਗਰਮ ਚੱਲ ਰਿਹਾ ਸੀਗਾ।
ਹੂੰ
ਜੇ ਅਸੀਂ ਪਰਸੋਂ ਦੀ ਗੱਲ ਕਰੀਏ, ਪਰਸੋਂ ਨਾਲੋਂ ਅੱਜ ਜ਼ਿਆਦਾ ਠੰਡ ਹੈਗੀ। ਸੋ ਜੇ ਇਸ ਤਰ੍ਹਾਂ ਠੰਡ ਵਧਣ ਲੱਗ ਗਈ ਤਾਂ ਇਹ ਜਿਹੜਾ ਕੀੜਾ ਆਪਣੇ ਆਪ ਲੰਬੀ ਨੀਂਦ ਸੌਂ ਜਾਏਗਾ, ਜਿਸ ਨਾਲ ਇਹ ਨੋ ਡਾਊਟ ਸਾਨੂੰ ਆਪਣੀ ਕਣਕ ਦੀ ਫਸਲ ਦੇ ਵਿੱਚ ਸੁੰਡੀ ਬੈਠਣੀ ਦੇਖਣ ਨੂੰ ਮਿਲੇਗੀ, ਕਿਉਂਕਿ ਸੁੰਡੀ ਦੀ ਅਵਸਥਾ ਦੇ ਵਿੱਚ ਹੀ ਇਹ ਲੰਬੀ ਨੀਂਦ ਸੌਂਦਾ, ਜਿਹਨੂੰ ਅਸੀਂ ਹਾਈਬਰਨੇਸ਼ਨ ਕਹਿ ਦਿੰਦੇ ਹੈਗੇ ਆਂਗੇ।
ਹੂੰ ਹੂੰ
ਸੋ ਉਸ ਟਾਈਮ ਇਹ ਖਾਣਾ ਪੀਣਾ ਬੰਦ ਕਰ ਦਿੰਦਾ ਹੈ।
ਅੱਛਾ,
ਫਿਰ ਸਾਡੀ ਫਸਲ ਦੇ ਵਿੱਚ ਚਾਹੇ ਸਾਨੂੰ ਦੇਖਣ ਨੂੰ ਮਿਲ ਜੇ, ਪਰ ਇਹ ਨੁਕਸਾਨ ਨਹੀਂ ਵਧਣਾ।
ਓਕੇ।
ਠੰਡ ਵਧਣ ਨਾਲ ਇੱਕ ਹੋਰ ਸਾਡੀ ਕਣਕ ਦੀ ਫਸਲ ਦਾ ਫਾਇਦਾ ਹੋਣਾ, ਕਣਕ ਦੀ ਫਸਲ ਨੂੰ ਠੰਡ ਘਿਓ ਵਾਂਗੂ ਲੱਗਦੀ ਹੈ ਜੀ, ਕਿਉਂਕਿ ਜਿੰਨੀ ਠੰਡ ਪਊਗੀ ਓਨਾ ਉਹਨੇ ਜਾੜ ਮਾਰਨਾ, ਓਨੀ ਉਹਦੀ ਟਿਲਰਿੰਗ ਵੱਧ ਹੋਣੀ ਹੈ।
ਹੂੰ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਸੋ ਠੰਡ ਵਧਣ ਦੇ ਨਾਲ ਕਣਕ ਦੀ ਫਸਲ ਦੇ ਵਿੱਚ ਟਿਲਰਿੰਗ ਹੋਏਗੀ। ਜੇ ਕਿਤੇ ਮਾੜਾ ਮੋਟਾ ਸੁੰਡੀ ਦਾ ਨੁਕਸਾਨ ਆ, ਇੱਕ ਜੇ ਉਹਨੇ ਸ਼ਾਖ ਮਾਰੀ ਹੈ, ਚਾਰ ਨਵੀਆਂ ਨਿਕਲ ਆਉਂਦੀਆਂ ਸਾਈਡ ਦੇ ਉੱਪਰੋਂ।
ਹੂੰ
ਸੋ ਸਾਡੀ ਕਣਕ ਦੀ ਫਸਲ ਦੇ ਵਿੱਚ ਮਤਲਬ ਬੜੀ ਇਹ ਤਾਕਤ ਹੁੰਦੀ ਹੈਗੀ ਹੈ ਕਿ ਨਾਲੋਂ ਟਿਲਰਿੰਗ ਕਰਦੀ ਰਹੇ। ਸੋ ਉਹਦੇ ਲਈ ਠੰਡ ਬਹੁਤ ਜ਼ਰੂਰੀ ਹੈ ਤੇ ਠੰਡ ਮੈਨੂੰ ਲੱਗਦਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪੈਣ ਲੱਗ ਜਾਣੀ ਹੈ ਤੇ ਇਹ ਇਸ ਤਰ੍ਹਾਂ ਆਪਣੇ ਆਪ ਇਸ ਸੁੰਡੀ ਦਾ ਮਤਲਬ ਪ੍ਰਕੋਪ ਘਟਣ ਲੱਗ ਜਾਏਗਾ।
ਬਿਲਕੁਲ ਠੀਕ। ਡਾਕਟਰ ਸਾਹਿਬ, ਜਿਵੇਂ ਤੁਸੀਂ ਟਾਵਾਂ ਟਾਵਾਂ 1-2% ਦੀ ਗੱਲ ਕਰਦੇ ਪੂਰੇ ਪੰਜਾਬ, ਜੇ ਪਰ ਚਾਂਸ ਮੈਂ ਕਿ ਪਹਿਲਾਂ ਤਾਂ ਉਹੀ ਗੱਲ ਹੈ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ, ਤੁਸੀਂ ਪਹਿਲਾਂ ਵੀ ਕਰੋੜ ਕੀ ਗੱਲ ਕੀਤੀ ਹੈ। ਜੇ ਪਰ ਚਾਂਸ ਆਪਾਂ ਲੋੜ ਪੈਂਦੀ ਹੈ ਤਾਂ ਯੂਨੀਵਰਸਿਟੀ ਸਿਫਾਰਸ਼ ਦਵਾਈਆਂ ਵੀ ਹੋਣਗੀਆਂ ਜੀ, ਉਹਨਾਂ ਦਾ ਜ਼ਿਕਰ ਵੀ ਕਰ ਦਿਓ ਜੀ ਪਲੀਜ਼।
ਹਾਂਜੀ, ਠੀਕ ਹੈ ਜੀ। ਸੋ ਕੁਛ ਇੱਕ ਦਵਾਈਆਂ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ ਹੋਈਆਂ ਨੇ, ਪਰ ਉਹ ਉਸੇ ਹਾਲਾਤ 'ਚ ਕਰਨੀਆਂ ਨੇ ਜਿੱਥੇ ਸਾਨੂੰ ਹਮਲਾ ਜ਼ਿਆਦਾ ਬਹੁਤ ਜ਼ਿਆਦਾ ਦੇਖਣ ਨੂੰ ਮਿਲੇ।
ਹੂੰ
ਸੋ ਉਸ ਲਈ ਮੈਂ ਜਿਵੇਂ ਕਿਹਾ ਸੀ, ਸਰਵੇਖਣ ਕਰਨ ਲਈ ਅਸੀਂ ਖੇਤ ਦੇ ਵਿੱਚ 5-4 ਜਗ੍ਹਾ ਤੇ ਜਾ ਕੇ ਆਪਣੇ ਖੇਤ ਦੇ ਵਿੱਚ 1 ਬਾਏ 1 ਸਕੁਏਅਰ ਮੀਟਰ ਦੇ ਵਿੱਚ ਟੋਟਲ ਬੂਟੇ ਗਿਣਨ ਦੀ ਕੋਸ਼ਿਸ਼ ਕਰੀਏ ਤੇ ਉੱਥੋਂ ਨਾਲ ਹੀ ਦੇਖੀਏ ਕਿ ਕਿੰਨੇ ਕੁ ਬੂਟੇ ਸਾਡੇ ਦੇ ਉੱਪਰ ਜਿਸ ਦੇ ਉੱਪਰ ਸੁੰਡੀ ਦਾ ਹਮਲਾ ਹੈਗਾ।
ਹੂੰ ਹੂੰ ਹੂੰ
ਉਸ ਤੋਂ ਤੁਸੀਂ ਲਗਭਗ ਪਰਸੈਂਟੇਜ ਤੇ ਪਹੁੰਚ ਸਕਦੇ ਹੋ ਵੀ ਮੇਰੀ ਕਣਕ ਦੀ ਫਸਲ ਦੇ ਵਿੱਚ ਇੰਨੇ ਕੁ ਪਰਸੈਂਟ ਹਮਲਾ ਹੈਗਾ।
ਜੀ ਹੂੰ
ਉੱਥੋਂ ਤੁਹਾਨੂੰ ਆਈਡੀਆ ਲੱਗ ਜਾਏਗਾ ਕਿ ਮੇਰੀ ਕਣਕ ਦੀ ਫਸਲ ਨੂੰ ਕਿਸੇ ਤਰ੍ਹਾਂ ਦੀ ਕੀਟਨਾਸ਼ਕ ਦੀ ਜ਼ਰੂਰਤ ਹੈਗੀ ਆ ਜਾਂ ਨਹੀਂ ਹੈਗੀ। ਸੋ ਜੇ ਕਿਤੇ ਕਿਸਾਨ ਵੀਰ ਦੇ ਖੇਤ 'ਚ ਹਮਲਾ ਜ਼ਿਆਦਾ ਆ, ਉਹਨੂੰ ਕੀਟਨਾਸ਼ਕ ਦੀ ਵਰਤੋਂ ਕਰਨੀ ਪੈਣੀ ਆ, ਤਾਂ ਅਸੀਂ ਦੋ ਦਵਾਈਆਂ ਹੈਗੀਆਂ ਨੇ ਜਿਹੜੀਆਂ ਅਸੀਂ ਮਿੱਟੀ 'ਚ ਰਲਾ ਕੇ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਉਹਦੀ ਐਪਲੀਕੇਸ਼ਨ ਦੀ ਸਿਫਾਰਿਸ਼ ਕੀਤੀ ਹੋਈ ਹੈਗੀ ਆ। ਇੱਕ ਦਵਾਈ ਹੈਗੀ ਕਲੋਰਪੈਰੀਫਾਸ BEC ਤਾਕਤ ਵਾਲੀ, ਉਹ ਅਸੀਂ 1 ਲੀਟਰ ਦਵਾਈ 20 ਕਿਲੋ ਸਲਾਬੀ ਹੋਈ ਮਿੱਟੀ ਦੇ ਵਿੱਚ ਮਿਲਾ ਕੇ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਖੇਤ ਦੇ ਵਿੱਚ ਇੱਕ ਸਾਰ ਫੈਲਾ ਦੇਣੀ ਆ ਤੇ ਉੱਪਰ ਦੀ ਪਾਣੀ ਲਾਉਣਾ ਹੈਗਾ।
ਹੂੰ ਜੀ ਹੂੰ ਜੀ ਜੀ ਹੂੰ ਹੂੰ
ਇਸ ਤੋਂ ਬਿਨਾਂ ਦੂਜੀ ਦਵਾਈ ਹੈਗੀ ਆ ਫਿਪਰੋਨਿਲ 0.3G, ਇਹ ਦਾਣੇਦਾਰ ਦਵਾਈ ਹੈਗੀ ਆ, ਗੁਲਾਬੀ ਰੰਗ ਦੀ ਹੁੰਦੀ ਆ।
ਹੂੰ
ਇਹ 7 ਕਿਲੋ ਦਵਾਈ ਅਸੀਂ ਉਹੀ 20 ਕਿਲੋ ਮਿੱਟੀ ਦੇ ਵਿੱਚ ਮਿਲਾ ਕੇ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਇੱਕ ਸਾਰ ਖੇਤ ਦੇ ਵਿੱਚ ਫੈਲਾ ਦੇਣੀ ਹੈਗੀ ਆ। ਮੋਸਟਲੀ ਜਿਹੜੀਆਂ ਕਣਕਾਂ ਨੇਗੀਆਂ ਉਹ ਪਹਿਲੇ ਪਾਣੀ ਤੇ ਨੇਗੀਆਂ, ਜਿਹੜੇ ਅਗੇਤੀਆਂ ਬੀਜੀਆਂ ਜਿੱਥੇ ਸਾਨੂੰ ਹਮਲਾ ਦੇਖਣ ਨੂੰ ਮਿਲਿਆ ਸੀ ਪਹਿਲਾਂ, ਉੱਥੇ ਮੇਰੇ ਕਿਸਾਨ ਵੀਰ ਪਾਣੀ ਲਾ ਚੁੱਕੇ ਹੋਣਗੇ। ਉੱਥੇ ਜੇ ਸਾਨੂੰ ਹਮਲਾ ਦੇਖਣ ਨੂੰ ਮਿਲਦਾ ਤਾਂ ਫਿਰ ਯੂਨੀਵਰਸਿਟੀ ਦੁਆਰਾ ਇੱਕ ਸਪਰੇਅ ਦੀ ਵੀ ਸਿਫਾਰਿਸ਼ ਹੈਗੀ ਆ ਉਹ ਜਿਹੇ ਕੰਡੀਸ਼ਨਾਂ ਦੇ ਵਿੱਚ।
ਹੂੰ
ਉੱਥੇ ਅਸੀਂ ਕਲੋਰ ਐਂਟਨੀਲਾਪ੍ਰੋਲ, ਜਿਹੜੀ ਕੋਰਾਜਨ ਨਾਂ ਦੇ ਨਾਲ ਆਉਂਦੀ ਹੈ ਦਵਾਈ, ਉਹ 50 ਮਿਲੀਲੀਟਰ ਦਵਾਈ 80 ਤੋਂ 100 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸਪਰੇਅ ਕਰ ਸਕਦੇ ਹਾਂ ਤੇ ਬੜਾ ਹੀ ਅੱਛੀ ਤਰ੍ਹਾਂ ਇਸ ਸੁੰਡੀ ਦਾ ਕੰਟਰੋਲ ਹੋ ਜਾਏਗਾ।
ਓਕੇ ਹੂੰ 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 ਹੂੰ
ਧਿਆਨ ਇਸ ਗੱਲ ਦਾ ਰੱਖਣਾ ਹੈ, ਜਦੋਂ ਫਸਲ ਛੋਟੀ ਹੁੰਦੀ ਹੈਗੀ ਆ ਤਾਂ ਇਹ ਜਿਹੜੀ ਸਪਰੇਅ ਕਰਨੀ ਆ ਇਹ ਬੂਟਿਆਂ ਦੇ ਉੱਪਰ ਪਵੇ, ਕਿਉਂਕਿ ਜਦੋਂ ਫਸਲ ਛੋਟੀ ਹੁੰਦੀ ਹੈ ਜੇ ਅਸੀਂ ਮਿੱਟੀ ਤੇ ਪਈ ਗਈ ਉਹਨੇ ਨਹੀਂ ਕੰਟਰੋਲ ਕਰਨਾ।
ਬਿਲਕੁਲ ਠੀਕ ਹੈ ਜੀ। ਹੂੰ
ਸੋ ਅਸੀਂ ਆਪ ਖੇਤ ਦੇ ਵਿੱਚ ਪਹਿਲਾਂ ਤਾਂ ਕੋਸ਼ਿਸ਼ ਕਰੀਏ ਸਪਰੇਅ ਕਰੀਏ, ਜੇ ਕਿਸੇ ਬੰਦੇ ਤੋਂ ਕਰਾ ਰਹੇ ਹਾਂ ਤਾਂ ਕੋਲੇ ਖੜ ਕੇ ਕਰਾਈਏ ਤਾਂ ਕਿ ਇਹਦਾ ਮਤਲਬ ਪ੍ਰੋਪਰ
ਹੂੰ ਹੂੰ
ਰੂਪ ਦੇ ਵਿੱਚ ਬੂਟਿਆਂ ਦੇ ਉੱਪਰ ਇਹ ਸਪਰੇਅ ਪੈ ਸਕੇ ਤਾਂ ਕਿ ਇਸ ਦਾ ਕੰਟਰੋਲ ਹੋ ਸਕੇ।
ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ, ਆਪਾਂ ਵੀਰਵਾਰ ਵੀ ਗੱਲ ਕੀਤੀ ਸੀ, ਸਾਨੂੰ ਜਦੋਂ ਵੀ ਕੋਈ ਲੋੜ ਪੈਣੀ ਹੈ ਸਾਨੂੰ, ਕਿਉਂਕਿ ਟੀਮਾਂ ਦੀ ਉਹਨਾਂ ਰਿਪੋਰਟਾਂ ਤੁਹਾਡੇ ਕੋਲ ਸਬਮਿਟ ਕੀਤੀਆਂ, ਰਿਪੋਰਟਾਂ ਦੇ ਆਧਾਰ 'ਤੇ ਤੁਸੀਂ ਗੱਲਾਂ ਕੀਤੀਆਂ, ਬੜਾ ਵਧੀਆ ਲੱਗਿਆ ਜੀ। ਤੁਸੀਂ ਸਾਡੇ ਕੋਲ ਵੀ ਪਹੁੰਚੇ, ਸਾਡੇ ਸਟੂਡੀਓ, ਸਾਡੇ ਸਰੋਤੇ ਦੇ ਮੁਖਾਤਬ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇੱਦਾਂ ਦੇ ਵਿਸ਼ੇ ਲੈ ਕੇ ਅਗਲੇ ਹਫ਼ਤੇ ਵੀ ਹਾਜ਼ਰ ਹੋਵਾਂਗੇ। ਉਦੋਂ ਤੱਕ ਇਜਾਜ਼ਤ, ਨਮਸਕਾਰ।